ਸਾਥੀਓ, ਮੈਂ ਐਸ ਕੇ ਸੁਨੇਤ, ਫਾਊਂਡਰ ਈਟਾ, ਇੰਡੀਆ's ਟਰਾਂਸਫਰਮੇਸ਼ਨ ਐਸੋਸੀਏਸ਼ਨ, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਇੱਕ ਅ, ਜਿਹੜਾ ਟੈਕਨੀਕਲ ਐਜੂਕੇਸ਼ਨ ਹੈ, ਇਹਦੇ ਉੱਪਰ ਬਣਾਉਣ ਜਾ ਰਹੇ ਹਾਂ। ਤੇ ਕੁਝ ਦਿਨ ਪਹਿਲਾਂ ਮੈਂ ਆਪਣੇ ਇੱਕ ਅ, ਸਾਥੀ ਦੇ ਨਾਲ ਅ, ਉਹ ਸਾਨੂੰ ਲੈ ਕੇ ਗਏ ਜਿਹੜਾ ਆਦਮਪੁਰ ਆਈਟੀਆਈ ਆ, ਔਰ ਫਿਰ ਜਿਹੜਾ ਫਗਵਾੜੇ ਦੇ ਵਿੱਚ ਰਾਮਗੜ੍ਹੀਆ ਆਈਟੀਆਈ ਹੈ, ਅਸੀਂ ਉੱਥੇ ਵੀ ਵਿਜ਼ਿਟ ਕੀਤਾ। ਔਰ ਉੱਥੇ ਵਿਜ਼ਿਟ ਕਰਕੇ ਅ, ਸਾਨੂੰ ਕੁਝ ਗੱਲਾਂ ਉੱਥੇ ਦੇ ਜਿਹੜੇ ਟੀਚਰਸ ਆ ਉਹਨਾਂ ਨੇ ਦੱਸੀਆਂ, ਔਰ ਮੈਂ ਸੋਚ ਰਿਹਾ ਵੀ ਇਹ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੀਏ। ਤੇ ਆਈਟੀਆਈ ਦੇ ਵਿੱਚ ਸਾਡੇ ਉੱਥੇ ਆਦਮਪੁਰ ਦੇ ਜਿਹੜੇ ਟੀਚਰ ਸੀ, ਉਹਨਾਂ ਨੇ ਸਾਨੂੰ ਦੱਸਿਆ ਵੀ ਬਹੁਤ ਸਾਰੇ ਇਦਾਂ ਦੇ ਟੈਕਨੀਕਲ ਕੋਰਸਸ ਹੈ ਆਈਟੀਆਈ ਦੇ ਵਿੱਚ, ਜਿੱਦਾਂ ਇਲੈਕਟ੍ਰੀਸ਼ੀਅਨ ਦਾ ਆ, ਪਲੰਬਰ ਦਾ ਆ, ਜਾਂ ਏਸੀ ਵਗੈਰਾ ਦਾ ਰਿਪੇਅਰ ਦਾ ਆ, ਜਾਂ ਹੋਰ ਵੀ ਕਈ ਸਾਰੇ ਟੈਕਨੀਕਲ ਕੋਰਸਸ ਆ ਜਿਨ੍ਹਾਂ ਦੇ ਲਈ ਜ਼ਿਆਦਾ ਐਜੂਕੇਸ਼ਨ ਦੀ ਵੀ ਲੋੜ ਨਹੀਂ ਹੈ। ਜੇ ਟੈਂਥ ਪਾਸ ਹੈ ਬੱਚਾ ਤੇ ਉਹ ਵੀ ਉਹਦੇ 'ਚ ਐਡਮਿਸ਼ਨ ਲੈ ਸਕਦਾ। ਕਈ ਕੋਰਸਸ ਤਾਂ ਐਸੇ ਵੀ ਆ ਅ, ਜਿਹਦੇ ਲਈ ਏਟਥ ਪਾਸ ਬੱਚਾ ਵੀ ਜਿਹੜਾ ਆ ਉਹਦੇ 'ਚ ਐਡਮਿਸ਼ਨ ਲੈ ਸਕਦਾ। ਤੇ ਅ, ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਿਹੜੀ ਗੱਲ ਬਹੁਤ ਇੰਪੋਰਟੈਂਟ ਸਾਨੂੰ ਦੱਸੀ ਹੋਈ ਆ ਕਿ ਬਹੁਤ ਸਾਰੇ ਜਿਹੜੇ ਟੈਕਨੀਕਲ ਕੋਰਸਸ ਆ ਉਹਨਾਂ ਦੀ ਕਾਫੀ ਡਿਮਾਂਡ ਆ। ਜਿਹੜੇ ਵੀ ਬੱਚੇ ਕੋਈ ਹੱਥ ਦਾ ਕੰਮ ਸਿੱਖਣਾ ਚਾਹੁੰਦੇ ਆ, ਇਸ ਟਾਈਮ ਉਹਨਾਂ ਦੇ ਲਈ ਬਹੁਤ ਅੱਛੀਆਂ ਓਪਰਚੁਨਿਟੀਆਂ ਆ। ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਲਿਆ ਜਾ ਰਿਹਾ। ਆਦਮਪੁਰ ਚ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਹੀ ਸੋਨਾਲਿਕਾ ਆ ਜਾਂ ਹੋਰ ਇਦਾਂ ਦੀਆਂ ਕਈ ਵੱਡੀਆਂ ਜਿਹੜੀਆਂ ਅ, ਕੰਪਨੀਆਂ ਆ, ਉੱਥੋਂ ਸਾਨੂੰ ਕਾਲ ਆਉਂਦੀ ਰਹਿੰਦੀ ਆ। ਸਾਨੂੰ ਉਹਨਾਂ ਤੋਂ ਹੀ ਮਤਲਬ ਅ, ਅਸੀਂ ਉਹਨਾਂ ਨੂੰ ਹੀ ਬੱਚੇ ਨਹੀਂ ਦੇ ਪਾਉਂਦੇ, ਇਹ ਇੰਨੀ ਉਹਨਾਂ ਦੀ ਡਿਮਾਂਡ ਆ। ਤੇ ਆਮ ਤੌਰ ਤੇ ਉਹ ਕਹਿੰਦੇ ਵੀ ਪੱਚੀ ਤੀਹ ਹਜ਼ਾਰ ਅ, ਜਿਹੜੀ ਸੈਲਰੀ ਆ ਉੱਥੋਂ ਸਟਾਰਟ ਹੁੰਦੇ ਆ ਇਦਾਂ ਦੇ ਕੋਰਸਸ। ਕਈ ਕੋਰਸਸ ਇੱਕ ਸਾਲ ਦੇ ਆ, ਕਈ ਦੋ ਸਾਲ ਦੇ ਆ, ਔਰ ਇਹਨੂੰ ਪੜ੍ਹਨ ਦੇ ਲਈ ਕੋਈ ਜ਼ਿਆਦਾ ਫੀਸ ਦੀ ਵੀ ਲੋੜ ਨਹੀਂ ਹੈ। ਜੇ ਐਸਸੀ ਬੱਚਾ ਹੈ ਤਾਂ ਉਹਨੂੰ ਤਾਂ ਲਗਭਗ ਫ੍ਰੀ ਹੈ, ਜੇ ਉਹ ਲੋਅਰ ਇਨਕਮ ਦੇ ਵਿੱਚ ਆਂਦਾ, ਜੇ ਉਹਦੀ ਪੇਰੈਂਟਸ ਦੀ ਇਨਕਮ ਢਾਈ ਲੱਖ ਤੋਂ ਘੱਟ ਹੈ। ਤੇ ਇਸ ਤੋਂ ਇਲਾਵਾ ਜਿਹੜਾ ਆਪਣੇ ਹੋਰ ਵੀ ਕਈ ਜਿਹੜੇ ਨਾਨ ਐਸਸੀ ਕੈਟਾਗਰੀਆਂ ਦੇ ਬੱਚੇ ਆ, ਕਈ ਸਾਰੀਆਂ ਹੋਰ ਵੀ ਗਵਰਨਮੈਂਟ ਦੀਆਂ ਸਕੀਮਾਂ ਆ ਚੁੱਕੀਆਂ ਜਿਹਦੇ ਵਿੱਚ ਉਹਨਾਂ ਨੂੰ ਸਕਾਲਰਸ਼ਿਪਾਂ ਮਿਲ ਰਹੀਆਂ। ਔਰ ਫੀਸ ਵੀ ਆਈਟੀਆਈ ਦੀ ਕੋਈ ਇੰਨੀ ਜ਼ਿਆਦਾ ਨਹੀਂ ਹੁੰਦੀ, ਸਾਲ ਦੀ ਤੀਹ ਪੈਂਤੀ ਸੌ ਰੁਪਈਆ ਫੀਸ ਹੈ, ਔਰ ਜ਼ਿਆਦਾਤਰ ਉਹ ਸਕਾਲਰਸ਼ਿਪਾਂ ਰਾਹੀਂ ਉਹ ਮਾਫ ਹੀ ਹੋ ਜਾਂਦੀ ਹੈ। ਤੇ ਇਸ ਕਰਕੇ ਪੜ੍ਹਾਈ ਵੀ ਲਗਭਗ ਫ੍ਰੀ ਹੋ ਚੁੱਕੀ ਹੈ, ਔਰ ਇਸ ਤੋਂ ਇਲਾਵਾ ਟੈਕਨੀਕਲ ਕੋਰਸਸ ਦੀ ਕਾਫੀ ਡਿਮਾਂਡ ਵੀ ਆ। ਇਸ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਕੋਈ ਨਹੀਂ ਜ਼ਿਆਦਾ ਅ, ਮਤਲਬ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਰੁਝਾਨ ਹੈ ਪ੍ਰੋਫੈਸ਼ਨਲ ਡਿਗਰੀਆਂ ਕਰਨ ਦਾ, ਉਹਨਾਂ ਲਈ ਅੱਛਾ ਆਪਸ਼ਨ ਇਹ ਵੀ ਆ ਵੀ ਉਹ ਆਈਟੀਆਈ ਦੇ ਵਿੱਚ ਟੈਕਨੀਕਲ ਕੋਰਸਸ ਕਰ ਸਕਦੇ ਆ, ਔਰ ਫਿਰ ਉਹਨਾਂ ਨੂੰ ਪਲੇਸਮੈਂਟ ਦੀ ਵੀ ਜਿਹੜੀ ਸਹੂਲਤ ਆ ਉਹ ਅ, ਕਾਫੀ ਉਹਨਾਂ ਦੇ ਲਈ ਅਵੇਲੇਬਲ ਆ, ਮੌਜੂਦ ਆ। ਲੇਕਿਨ ਉਹ ਸਾਨੂੰ ਜਿਹੜੇ ਟੀਚਰਸ ਆ ਉਹ ਦੱਸ ਰਹੇ ਸੀ ਕਿ ਕਹਿੰਦੇ ਬੜੀ ਇੱਕ ਮਤਲਬ ਦੁੱਖ ਦੀ ਗੱਲ ਆ ਕਿ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਮੈਸੇਜ ਲਗਾਈਦਾ ਆ, ਪਰ ਜ਼ਿਆਦਾਤਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਪੜ੍ਹਨ ਦੇ ਤਰਫ ਵੀ ਨਹੀਂ ਧਿਆਨ ਦੇ ਰਹੇ, ਔਰ ਆਈਟੀਆਈ ਦੇ ਜਿਹੜੇ ਕੋਰਸਸ ਆ ਉਹਨਾਂ ਦੇ ਉੱਪਰ ਵੀ ਧਿਆਨ ਨਹੀਂ ਦੇ ਰਹੇ, ਜਦਕਿ ਜਿਹੜੀ ਆਈਟੀਆਈ ਦੇ ਟੈਕਨੀਕਲ ਸਰਟੀਫਿਕੇਟ ਜਾਂ ਡਿਪਲੋਮਾਸ ਆ ਉਹਨਾਂ ਦੀ ਕਾਫੀ ਵੈਲਿਊ ਹੁੰਦੀ ਹੈ। ਉਹ ਸਰਕਾਰ ਵੱਲੋਂ ਚਲਾਏ ਜਾਂਦੇ ਆ। ਉਹਨਾਂ ਦੀ ਵਿਦੇਸ਼ਾਂ ਦੇ ਵਿੱਚ ਵੀ ਜਦੋਂ ਉਹ ਜਾਂਦੇ ਆ ਬੱਚੇ ਤੇ ਉਹਨਾਂ ਦੀ ਜਿਹੜੀ ਉਹ ਕੁਆਲੀਫਿਕੇਸ਼ਨ ਹੈ ਉਹਨੂੰ ਮਾਨਤਾ ਮਿਲਦੀ ਹੈ। ਤੇ ਇਸ ਕਰਕੇ ਮੈਂ ਸੋਚਿਆ ਕਿ ਤੁਹਾਡੇ ਨਾਲ ਇਹ ਗੱਲ ਮੈਂ ਸ਼ੇਅਰ ਕਰਾਂ। ਤੇ ਖਾਸ ਕਰ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿੱਦਾਂ ਜ਼ਿਲ੍ਹਿਆਂ ਦੀਆਂ ਤਹਿਸੀਲਾਂ ਤੱਕ ਦੇ ਵਿੱਚ ਸਰਕਾਰ ਵੱਲੋਂ I T I ਖੋਲ੍ਹੀਆਂ ਜਾ ਚੁੱਕੀਆਂ ਆ ਤੇ ਉੱਥੇ ਆਪਾਂ ਆਪਣੇ ਬੱਚਿਆਂ ਨੂੰ ਜਿਹੜੇ ਟੈਕਨੀਕਲ ਕੋਰਸਸ ਕਰਵਾ ਕੇ ਉਹਨਾਂ ਨੂੰ ਇੱਕ ਅੱਛਾ ਰੋਜ਼ਗਾਰ ਦਾ ਜਿਹੜਾ ਸਾਧਨ ਹੈ ਉਹ ਆਪਾਂ ਮੁਹੱਈਆ ਕਰਾ ਸਕਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਜਿਹੜਾ ਅਸੀਂ ਈਟਾ ਦਾ YouTube channel ਬਣਾਇਆ ਉਸ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਇਹ ਜਿਹੜਾ ਮੈਸੇਜ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.